Fazilka ਦੇ ਵਿੱਚ ਬੀਤੀ ਕੱਲ੍ਹ ਹੋਏ ਇੱਕ ਦਰਦਨਾਕ ਹਾਦਸੇ 'ਚ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਹਾਦਸਾ Fazilka ਫਿਰੋਜ਼ਪੁਰ ਰੋਡ ਤੇ ਪੈਂਦੇ ਪਿੰਡ ਚਾਂਦਮਾਰੀ ਦੇ ਨਜ਼ਦੀਕ ਹੋਇਆ। ਜਾਣਕਾਰੀ ਦੇ ਮੁਤਾਬਕ ਮਨਜੀਤ ਸਿੰਘ ਨਾਂ ਦਾ ਲੋਕਲ ਵਸਨੀਕ ਆਪਣੀ ਪਤਨੀ ਅਤੇ ਦੋ ਬੱਚਿਆਂ ਦੇ ਨਾਲ ਸਹੁਰੇ ਘਰ ਜਾ ਰਿਹਾ ਸੀ, ਪਰ ਪਿੰਡ ਚਾਂਦਮਾਰੀ ਦੇ ਕੋਲ ਇੱਕ ਤੇਜ਼ ਰਫ਼ਤਾਰ ਬੇਕਾਬੂ ਹੋਈ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਮਨਜੀਤ ਸਿੰਘ, ਉਸ ਦੀ ਪਤਨੀ ਅਤੇ ਇੱਕ ਚਾਰ ਸਾਲ ਦੇ ਬੱਚੇ ਦੀ ਮੌਤ ਹੋ ਗਈ, ਜਦਕਿ ਦੋ ਸਾਲ ਦਾ ਬੇਟਾ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਜਿਸ ਨੂੰ Fazilka ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਟੱਕਰ ਮਾਰਨ ਵਾਲੀ ਕਾਰ ਦਾ ਮਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਪਿੰਡ ਤੂਤਾਂ ਵਾਲੇ ਰਹਿੰਦੇ ਆ ਜੀ। ਚੋਕ ਡਿਪੂ ਨੇ ਵਿਆਹਿਆ, ਉੱਥੇ ਆ ਜੇ ਸਹੁਰਿਆਂ ਨੂੰ ਮਿਲਣ ਆ ਰਹੇ ਸੀ ਤੇ ਅਚਾਨਕ ਜੀ ਸਾਡੇ ਕੋਲੇ ਤਾਂ ਫੋਨ ਗਿਆ ਹੈ। ਅਸੀਂ ਪਹੁੰਚੇ ਹਾਂ, ਉਸ ਵੇਲੇ ਜਿਹੜੀ ਹੈ ਡੈੱਡ ਬੋਡੀ ਹੈ ਉਹ ਜੀ ਗੱਡੀ ਤੇ ਲੱਦੀ ਖੜੇ ਸੀ, ਹਸਪਤਾਲ ਲਿਆਂਦੀ ਜੀ, ਇੱਥੇ ਇੱਥੇ ਆ ਗਏ ਆ ਜੀ। ਆਹ ਕੁਛ ਵੇਖਿਆ ਜੀ, ਇਹ ਗੱਡੀ ਵੱਜੀ ਹੈ ਜੀ, ਆ ਕਿਹੜੀ ਟੋਇਰੋ ਟੋਰੋ ਸੀ ਜੀ, ਇਸ ਤਰ੍ਹਾਂ ਦੀ ਕੋਈ ਗੱਡੀ। ਇਹ ਮੋਟਰਸਾਈਕਲ ਤੇ ਸੀ ਇਹ ਜੀ, Fazilka ਤੋਂ ਜਾ ਰਹੇ ਸੀ ਜੀ।
ਇਹ ਚਲੇ ਚੋਕ ਫਾਈਲ ਚੱਲ ਚੋਕ ਚੱਲ।
ਉਹ ਰਿਸ਼ਤੇਦਾਰੀ ਚੱਲੇ ਸੀ, ਇੱਧਰੋਂ ਅਚਾਨਕ ਮਗਰੋਂ ਕੋਈ ਸ਼ਾਇਦ ਹੋ ਸਕਦਾ ਕਾਰ ਨੂੰ ਪਿੱਛੋਂ ਟੱਕਰ ਵੱਜੀ, ਕਾਰ ਬੇਕਾਬੂ ਹੋ ਗਈ ਤੇ ਕੰਟਰੋਲ ਤੋਂ ਬਾਹਰ ਹੋਣ ਕਰਕੇ ਅੱਗੋਂ ਮੋਟਰਸਾਈਕਲ 'ਚ ਆ ਕੇ ਸਿੱਧੀ ਵਿੱਚ ਵੱਜੀ ਤੇ ਉਹਨਾਂ ਵਿਚਾਰਿਆਂ ਦਾ ਮਨਜੀਤ ਸਿੰਘ ਦੀ ਅਤੇ ਛਿੰਦਰਪਾਲ ਕੌਰ ਤੇ ਇੱਕ ਲੜਕੇ ਕਾਸ਼ਦੀਪ ਦੀ ਉੱਥੇ ਮੌਕੇ ਤੇ ਮੌਤ ਹੋ ਗਈ ਹੈ। ਕਿ ਅਸੀਂ ਜਿਹੜੀ ਕਾਨੂੰਨ ਦੀ ਕਾਰਵਾਈ ਆ ਉਹ ਅਸੀਂ ਕਰ ਰਹੇ ਹਾਂ। ਜਿਹੜਾ ਵੀ ਚਾਲਕ ਸੀਗਾ, ਡਰਾਈਵਰ ਸੀ, ਜੋ ਮੌਕੇ ਤੋਂ ਹਾਦਸਾ ਵਾਪਰਨ ਤੋਂ ਉਹਦੀ ਅ, ਦੌੜ ਗਿਆ ਜੀ, ਉਹਦੇ ਬਾਰੇ ਕੋਈ ਪਤਾ ਨਹੀਂ ਲੱਗ ਸਕਿਆ।